ਮਾਨਾ ਮੈਂ ਇੱਥੇ ਇਲਾਜ ਕਰਾਉਣ ਆਈ ਸੀ ਗੋਡਿਆਂ ਦਾ। ਇਲਾਜ ਕਰਾ ਕੇ ਬਾਹਰ ਬੈਠੀ, ਇੱਥੇ ਪੌੜੀਆਂ 'ਚ ਬੈਠੀ, ਬਾਹਰ ਆਟੋ ਕੋਈ ਨਹੀਂ ਆਇਆ, ਆਟੋ ਕੋਈ ਵੀ ਨਹੀਂ ਆਇਆ ਤੇ ਇੱਕ ਮੁੰਡਾ ਆਇਆ, ਆ ਕੇ ਮੂੰਹ ਬੰਨਿਆ ਆ, ਪਗਟਾ ਜਿਹਾ ਲੈ ਆਇਆ ਸੀ ਸਿਰ ਤੇ। ਲੈ ਕੇ ਤਾਂ ਮੈਨੂੰ ਏਦਾਂ ਗੱਲਾਂ ਕਰਦਾ ਰਿਹਾ ਵੀ ਕਹਿੰਦਾ ਇਕੱਤੀ ਸੌ ਰੁਪਈਆ ਕਿਸੇ ਕੋਲੋਂ ਲੈਣਾ, ਉਹ ਕਹਿੰਦਾ ਕੋਈ ਦਿੰਦਾ ਨਹੀਂ ਹੈਗਾ। ਮੈਨੂੰ ਮੈਨੂੰ ਹੁਣ ਕੀ ਪਤਾ ਵੀ ਇਹ ਕੀ ਕਰਨ ਆਇਆ। ਇੱਥੇ ਖੜਾ ਰਿਹਾ, ਬੋਰਡ ਕੋਲ ਆ ਗਿਆ।
ਕਾਹਤੇ ਆਇਆ ਸੀਗਾ ਜੀ?
ਮੋਟਰਸਾਈਕਲ ਤੇ।
ਅੱਛਾ ਜੀ, ਕਿਹੜੇ ਰੰਗ ਦਾ ਸੀ ਮੋਟਰਸਾਈਕਲ?
ਮੋਟਰਸਾਈਕਲ ਕਾਲਾ ਜਿਹਾ ਸੀ।
ਅੱਛਾ ਜੀ, ਕਿੰਨੇ ਮ- ਮੂੰਹ ਸਿਰ ਬੰਨਿਆ ਸੀ ਉਹ?
ਹਾਂਜੀ, ਮੂੰਹ ਸਿਰ ਬੰਨਿਆ ਸੀ।
ਕਿੰਨੇ ਵਿਅਕਤੀ ਆਏ ਸੀਗੇ ਜੀ?
ਇੱਕੋ ਹੀ ਸੀ।
ਅੱਛਾ ਜੀ।
ਇੱਕੋ ਸੀ, ਐਨਕਾਂ ਲਾਈਆਂ ਸੀ, ਮੂੰਹ ਬੰਨਿਆ ਸੀ ਤੇ ਉਹਨੇ ਮਗਰ ਕੈਟ ਲਾਈ ਉਹ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਮਗਰ ਮੈਨੂੰ ਕੀ ਪਤਾ ਵੀ ਇੱਥੇ ਫੇਰ ਇੱਧਰ ਹੋ ਗਿਆ, ਇੱਥੇ ਖੜ ਕੇ ਫੇਰ ਆ ਫਟਾਫਟ ਗੱਲ ਇੱਥੇ ਮੇਰੇ ਕੋਲ ਆ ਕੇ ਖੜ ਕੇ ਵਾਲੀਆਂ ਲਾਹ ਕੇ ਲੈ ਗਿਆ।
ਕਿੰਨੀਆਂ ਵਾਲੀਆਂ ਸੀ? ਦੋਨੇ ਦੋਨੇ ਕੰਨਾਂ ਦੀਆਂ?
ਦੋਨਾਂ ਕੰਨਾਂ ਦੀਆਂ।
ਫਗਵਾੜਾ ਸ਼ਹਿਰ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਸ਼ਹਿਰ ਵਿੱਚ ਸ਼ਾਤਰ ਲੁਟੇਰੇ ਭੋਲੇ ਭਾਲੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਹਨ ਅਤੇ ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਚਾਹਲ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦਵਾਈ ਲੈਣ ਆਈ ਇੱਕ ਔਰਤ ਨੂੰ ਸ਼ਾਤਰ ਲੁਟੇਰੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਅਤੇ ਔਰਤ ਦੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਉਤਾਰ ਕੇ ਸ਼ਾਤਰ ਲੁਟੇਰਾ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਸਰਬਜੀਤ ਕੌਰ ਵਾਸੀ ਪਿੰਡ ਵਾਧਾ ਨੇ ਦੱਸਿਆ ਕਿ ਉਹ ਅੱਜ ਫਗਵਾੜਾ ਦੇ ਚਾਹਲ ਨਗਰ ਵਿਖੇ ਦਵਾਈ ਲੈਣ ਵਾਸਤੇ ਆਈ ਹੋਈ ਸੀ ਅਤੇ ਜਦੋਂ ਉਹ ਵਾਪਸੀ ਲਈ ਬਾਹਰ ਆਟੋ ਦੀ ਉਡੀਕ ਕਰ ਰਹੀ ਸੀ ਤਾਂ ਉਸ ਦੌਰਾਨ ਇੱਕ ਨੌਜਵਾਨ ਮੋਟਰਸਾਈਕਲ ਤੇ ਉਸ ਕੋਲ ਆਇਆ ਤੇ ਉਸ ਨਾਲ ਗੱਲਾਂ ਕਰਨ ਲੱਗ ਗਿਆ ਤੇ ਜਿਸ ਨੇ ਉਸ ਨੂੰ ਗੱਲਾਂ ਵਿੱਚ ਪਾ ਕੇ ਉਸ ਦੇ ਕੰਨਾਂ ਵਿੱਚ ਪਾਈਆਂ ਹੋਈਆਂ ਸੋਨੇ ਦੀਆਂ ਵਾਲੀਆਂ ਉਤਾਰ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਤੁਰੰਤ ਬਾਅਦ ਉਹਨਾਂ ਵੱਲੋਂ ਇਹ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਗਈ। ਉਧਰ ਇਹ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੀ ਥਾਣਾ ਸਿਟੀ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਉਕਤ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸ਼ਾਤਰ ਲੁਟੇਰੇ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਪਣਾ
ਸਰਬਜੀਤ ਕੌਰ।
ਹਾਂਜੀ।
ਸਰਬਜੀਤ ਕੌਰ ਵਾ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਵਾਧਾ ਤੋਂ।
ਹਾਂਜੀ।
ਵਾਧਾ ਤੋਂ।
ਹਾਂਜੀ, ਅੱਜ ਇੱਥੇ ਚਾਹਲ ਨਗਰ ਆਏ, ਕੀ ਮਾਮਲਾ ਕੀ ਆ?
ਮਾਮਲਾ ਮੈਂ ਇੱਥੇ ਇਲਾਜ ਕਰਾਉਣ ਆਈ ਸੀ ਗੋਡਿਆਂ ਦਾ। ਇਲਾਜ ਕਰਾ ਕੇ ਬਾਹਰ ਬੈਠੀ, ਇੱਥੇ ਪੌੜੀਆਂ 'ਚ ਬੈਠੀ, ਬਾਹਰ ਆਟੋ ਕੋਈ ਨਹੀਂ ਆਇਆ, ਆਟੋ ਕੋਈ ਵੀ ਨਹੀਂ ਆਇਆ ਤੇ ਇੱਕ ਮੁੰਡਾ ਆਇਆ, ਆ ਕੇ ਮੂੰਹ ਬੰਨਿਆ ਆ, ਪਗਟਾ ਜਿਹਾ ਲੈ ਆਇਆ ਸੀ ਸਿਰ ਤੇ। ਲੈ ਕੇ ਤਾਂ ਮੈਨੂੰ ਏਦਾਂ ਗੱਲਾਂ ਕਰਦਾ ਰਿਹਾ ਵੀ ਕਹਿੰਦਾ ਇਕੱਤੀ ਸੌ ਰੁਪਈਆ ਕਿਸੇ ਕੋਲੋਂ ਲੈਣਾ, ਉਹ ਕਹਿੰਦਾ ਕੋਈ ਦਿੰਦਾ ਨਹੀਂ ਹੈਗਾ। ਮੈਨੂੰ ਮੈਨੂੰ ਹੁਣ ਕੀ ਪਤਾ ਵੀ ਇਹ ਕੀ ਕਰਨ ਆਇਆ। ਇੱਥੇ ਖੜਾ ਰਿਹਾ, ਬੋਰਡ ਕੋਲ ਆ ਗਿਆ।
ਕਾਹਤੇ ਆਇਆ ਸੀਗਾ ਜੀ?
ਮੋਟਰਸਾਈਕਲ ਤੇ।
ਅੱਛਾ ਜੀ, ਕਿਹੜੇ ਰੰਗ ਦਾ ਸੀ ਮੋਟਰਸਾਈਕਲ?
ਬੋਰਡ ਮੋਟਰਸਾਈਕਲ ਕਾਲਾ ਜਿਹਾ ਸੀ।
ਅੱਛਾ ਜੀ, ਕਿੰਨੇ ਮ- ਮੂੰਹ ਸਿਰ ਬੰਨਿਆ ਸੀ ਉਹ?
ਤੇ ਹਾਂਜੀ, ਮੂੰਹ ਸਿਰ ਬੰਨਿਆ ਸੀ।
ਕਿੰਨੇ ਵਿਅਕਤੀ ਆਏ ਸੀਗੇ ਜੀ?
ਇੱਕੋ ਹੀ ਸੀ।
ਅੱਛਾ ਜੀ।
ਇੱਕੋ ਸੀ, ਐਨਕਾਂ ਲਾਈਆਂ ਸੀ, ਮੂੰਹ ਬੰਨਿਆ ਸੀ ਤੇ ਉਹਨੇ ਮਗਰ ਕੈਟ ਲਾਈ ਉਹ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਮਗਰ ਮੈਨੂੰ ਕੀ ਪਤਾ ਵੀ ਇੱਥੋਂ ਫੇਰ ਇੱਧਰ ਹੋ ਗਿਆ, ਇੱਥੇ ਖੜ ਕੇ ਫੇਰ ਆ ਫਟਾਫਟ ਗੱਲ ਇੱਥੇ ਮੇਰੇ ਕੋਲ ਆ ਕੇ ਖੜ ਗਿਆ, ਵਾਲੀਆਂ ਲਾਹ ਕੇ ਲੈ ਗਿਆ।
ਕਿੰਨੀਆਂ ਵਾਲੀਆਂ ਸੀ?
ਦੋ, ਦੋਨਾਂ ਹੀ ਕੰਨਾਂ ਦੀਆਂ।
ਦੋਨੇ ਦੋਨੇ ਕੰਨਾਂ ਦੀਆਂ? ਤੇ ਕਿ- ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਹੁਣ ਹੁਣ ਦੇਖ ਲਓ ਕਿੰਨਾ ਕੁ ਹੋਇਆ ਨੁਕਸਾਨ।
ਹਾਂਜੀ।
ਅੱਧੇ ਤੋਲੇ ਦੀਆਂ ਸੀ, ਅੱਧੇ ਤੋਲੀਆਂ ਨੇ।
ਹਾਂਜੀ। ਅੱਧੇ ਤੋਲੇ ਦੀਆਂ ਸੀ?
ਹਾਂਜੀ, ਵਾਲੀਆਂ।
ਹਾਂਜੀ। ਤੇ ਪੁਲਿਸ ਕੰਪਲੀਟ ਕੀਤੀ?
ਹਜੇ ਤਾਂ ਮੈਂ ਆਈ ਹਾਂ ਇੱਥੇ, ਇਲਾਜ ਕਰਾਉਣ ਆਈ ਸੀ ਮੈਂ ਤਾਂ, ਆਟੋ ਖਾਨੇ ਨੂੰ ਖੜੀ ਸੀ, ਆਟੋ ਵੀ ਨਹੀਂ ਆਈ ਕੋਈ।
ਅੱਛਾ ਜੀ। ਅੱਛਾ ਜੀ। ਕੋਈ ਕੈਮਰੇ ਦੇ ਵਿੱਚ ਆਇਆ ਕੋਈ ਬੰਦਾ?
ਪਤਾ ਨਹੀਂ, ਕਹਿੰਦੇ ਲੱਗੇ ਹੋ ਕੈਮਰੇ।
ਅੱਛਾ ਜੀ। ਜਿੱਦਾਂ ਮਤਲਬ ਕਿ ਹੁਣ ਇਹ- ਇਹ ਮਤਲਬ ਕਿ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਅਸੀਂ ਤਾਂ ਕਹਿੰਦੇ ਸਾਡੀ ਚੀਜ਼ ਮਿਲ ਜਾਵੇ ਸਾਡੀ।
ਹਾਂਜੀ।
ਹਾਂ, ਜਿਹੜੀ ਲਾਹ ਕੇ ਗਏ, ਲੈ ਕੇ ਗਏ ਅਸੀਂ ਇੱਕ ਦੀ।
ਇਹ ਕਿੰਨੇ ਕੁ ਵਜੇ ਹੋਇਆ ਜੀ?
ਹੁਣੇ ਹੋਏ, ਦਸ ਮਿੰਟ ਹੋਏ ਆ।
ਮਾਮਲਾ ਕੀ ਆ ਜਿਹੜਾ ਅੱਜ ਚਾਹਲ ਨਗਰ ਦੇ ਵਿੱਚ ਆਏ ਆ?
ਅੱਜ ਇੱਥੇ ਚਾਹਲ ਨਗਰ ਆਏ ਆ, ਸਰਕਾਰੀ ਹਸਪਤਾਲ ਦੇ ਕੋਲ ਆਰੋਗਿਆ ਇੱਥੇ ਹੈਗਾ ਵਾ ਸੈਂਟਰ ਕੋਈ ਬਣਿਆ ਪਿਆ, ਉਹਦੇ ਕੋਲ ਬੀਬੀ ਸਰਬਜੀਤ ਕੌਰ ਆਈ ਸੀਗੀ ਇਲਾਜ ਕਰਾਉਣ ਲਈ।
ਕਿੱਥੇ ਦੇ ਰਹਿਣ ਵਾਲੇ ਆ ਜੀ ਇਹ?
ਇਹ ਵਾਧਾ ਪਿੰਡ ਦੇ, ਵਾਧਾ ਪਿੰਡ ਦੇ ਇੱਥੇ ਇਲਾਜ ਕਰਾਉਣ ਆਏ ਸੀ।
ਅੱਛਾ ਜੀ।
ਉਹਨਾਂ ਦੀ ਉਹਨੂੰ ਕਹਿੰਦੇ ਵਾਲੀਆਂ ਖੋਹੀਆਂ ਗਈਆਂ। ਬਾਹਰ ਉਹ ਆਟੋ ਦੀ ਵੇਟ ਕ- ਕਰ ਰਹੇ ਸੀ। ਇੱਕ ਨੌਜਵਾਨ ਆਇਆ, ਮ- ਉਹਨਾਂ ਮੂੰਹ ਢੱਕਿਆ ਪਿਆ ਸੀ, ਉਹਨੇ ਉਹਦੀਆਂ ਵਾਲੀਆਂ ਦੋਵੇਂ ਖੋਹ ਕੇ ਲੈ ਗਿਆ। ਅਗਲੀ ਜਿਹੜੀ ਕਾਰਵਾਈ, ਬਿਆਨ ਲਿਖ ਲਿਆ, ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਕੋਈ ਸੀਸੀਟੀ ਕੈਮਰੇ 'ਚ ਆਇਆ ਸਰ ਕੋਈ ਬੰਦਾ?
ਤੇ ਜਲਦ ਤੋਂ ਜਲਦ ਨਹੀਂ, ਸੀਸੀ ਕੈਮਰੇ ਲਾਗੇ ਲਾਗੇ ਚੈੱਕ ਕੀਤੇ ਆ ਤੇ ਸਾਰਿਆਂ ਦੇ ਬੰਦ ਆ। ਅੱਜ ਐਤਵਾਰ ਹੋ ਹੋਣ ਕਰਕੇ ਦੁਕਾਨਾਂ ਵੀ ਬੰਦ ਆ, ਮਾਰਕੀਟ ਬੰਦ ਆ। ਇਸ ਕਰਕੇ ਜਿਹੜੀ ਕੈਮਰੇ ਖੁਲਾ ਕੇ ਜਲਦ ਤੋਂ ਜਲਦ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾਊਗੀ।